ਹਾਂਜੀ ਦੋਸਤੋ, ਕੀ ਹਾਲ ਆ ਜੀ? ਤੇ ਆਪਾਂ ਆਏ ਆ ਜੀ ਅੱਜ ਮੋਗਾ ਮੰਡੀ। ਦਿਨ ਹੈਗਾ ਜੀ ਐਤਵਾਰ ਤੇ ਤਰੀਕ ਹੈਗੀ ਹੈ 26। ਤੇ ਆਪਾਂ ਇੱਥੇ ਆਏ ਸੀਗੇ ਬਾਈ ਤੇਜ ਦੀ ਮੰਡੀ ਤੇ। ਸੋ ਇਹ ਮੰਡੀ ਲਾਉਂਦੇ ਬਾਈ ਤੇ ਇਹਨਾਂ ਕੋਲ ਟਰੈਕਟਰ ਖੜੇ ਹੁੰਦੇ ਆ। ਆਪਾਂ ਇਹਨਾਂ ਦਾ ਨੰਬਰ ਵੀ ਤੁਹਾਨੂੰ ਦਵਾਂਗੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਕਰ ਲਿਓ ਜੀ ਚੈਨਲ ਨੂੰ ਸਬਸਕ੍ਰਾਈਬ। ਤੇ ਇਹ ਖੜਾ ਜੀ ਅੱਜ ਦਾ ਬਾਈਆਂ ਕੋਲੇ ਪਹਿਲਾ ਟਰੈਕਟਰ, ਜਿਹੜਾ ਹੈਗਾ ਜੀ ਮਹਿੰਦਰਾ 265। ਮਹਿੰਦਰਾ 265 ਟਰੈਕਟਰ ਹੈ ਜੀ, ਮਾਡਲ ਹੈਗਾ 2010 ਤੇ ਕੀਮਤ ਹੈਗੀ ਹੈ ਜੀ 2,67,000 ਰੁਪਈਆ। ਤੇ ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ ਅਰਜਨ, ਟਰੈਕਟਰ ਕਰੋ ਚੈੱਕ, ਮਾਡਲ ਹੈਗਾ ਜੀ 2008, ਕੀਮਤ 3,45,000 ਰੁਪਈਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਵਾ ਦਿੰਨੇ ਆ। ਰੰਗ ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਆ ਜੀ ਤੇ ਟਾਇਰ ਹੈਗੇ ਆ ਟਰੈਕਟਰ ਦੇ 75 ਤੋਂ 80 ਪੈਸੇ। ਇਹਦੇ ਨਾਲ ਖੜਾ ਜੀ ਮਹਿੰਦਰਾ ਅਰਜਨ ਨੋਵੋ 605, ਡੀਜੀ ਸੈਂਸ ਵਗੈਰਾ ਲੱਗਿਆ ਹੋਇਆ, ਟੌਪ ਮਾਡਲ ਟਰੈਕਟਰ, ਡਿਸਟ੍ਰੀਬਿਊਟਰ ਦੇ ਨਾਲ ਆ। ਮਾਡਲ 2019 ਹੈ, ਕੀਮਤ 6,35,000 ਰੁਪਈਆ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਟਾਇਰ ਹੈਗੇ ਆ ਜੀ ਟਰੈਕਟਰ ਦੇ 85 ਤੋਂ 90 ਪੈਸੇ। ਤੇ ਅੱਗੇ ਖੜਾ ਜੀ ਮਹਿੰਦਰਾ ਅਰਜਨ 605, ਮਾਡਲ 10, ਕੀਮਤ 3,70,000, 3,70,000 ਰੁਪਈਆ ਰੇਟ ਤੇ ਪਾਵਰ ਸਟੀਅਰਿੰਗ, ਟਾਇਰ ਹੈਗਾ ਜੀ 80 85 ਪੈਸੇ। ਅੱਗੇ ਖੜਾ ਜੀ HMT 911, ਵਧੀਆ ਜੀ, ਮਾਡਲ 97, ਕੀਮਤ 2 ਲੱਖ 56,000 ਰੁਪਈਆ, 2,56,000 ਰੁਪਈਆ ਰੇਟ।
ਹਾਂਜੀ ਖੋਸਾ ਜੀ।
ਤੇ ਬਾਕੀ ਟਾਇਰ ਵਗੈਰਾ ਕਰੋ ਚੈੱਕ, ਟਾਇਰ ਹੈਗੇ ਟਰੈਕਟਰ ਦੇ ਲਗਭਗ ਨਵੇਂ, ਅਗਲੇ ਹੈਗੇ ਜੀ 50 ਪੈਸੇ।
ਨਹੀਂ ਬਸ ਤਾਂ ਪੰਜ ਵਾਲਾ ਕੰਮ ਹੀ ਹੈ ਨਹੀਂਗਾ।
ਅੱਗੇ ਖੜਾ ਜੀ ਅਰਜਨ 605, ਕੀ ਮਾਡਲ ਆ, ਰੇਟ ਹੈਗਾ ਜੀ 3,75,000,
ਰੈਲਾ ਹੀ ਦੇ ਦੇਣਾ ਸੀ।
ਰੱਖ ਲਾ ਫਿਰ।
3,75,000 ਰੁਪਈਆ ਰੇਟ ਆ। ਰੰਗ ਪੇਂਟ ਦਾ ਟਰੈਕਟਰ ਪੂਰਾ ਓਰੀਜਨਲ ਆ, ਪੂਰਾ ਸਾਫ ਸੁਥਰਾ ਟਰੈਕਟਰ ਆ।
40 ਕਹਿ ਦੇ ਤੈਨੂੰ ਮੈਂ ਕਹਿ ਦਿਆਂ।
ਤੇ ਇਧਰ ਬਾਈ ਕਰੀ ਜਾਂਦੇ ਆ ਸੌਦਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਸਵਰਾਜ 855, ਫਾਈਬਰ ਛਤਰੀ ਸਿਸਟਮ ਲੱਗਿਆ, double distributor, top model tractor ਆ। ਟੌਪ ਮਾਡਲ ਟਰੈਕਟਰ, ਮਾਡਲ ਹੈਗਾ ਜੀ 15, ਕੀਮਤ 4,90,000 ਰੁਪਈਆ, 4,90,000 ਰੁਪਈਆ ਕੀਮਤ ਆ ਟਰੈਕਟਰ ਦੀ। ਬਾਕੀ ਰੰਗ ਪੇਂਟ, ਫਾਈਬਰ ਛਤਰੀ ਸਿਸਟਮ ਲੱਗਿਆ। ਅੱਗੇ ਖੜਾ ਜੀ ਸਵਰਾਜ 735, 97 ਮਾਡਲ, 1,35,000 ਰੁਪਈਆ ਰੇਟ।
ਤੇ ਕੰਡੀਸ਼ਨ ਬਹੁਤ ਸੋਹਣੀ ਆ। ਇਹਦੇ ਨਾਲ ਖੜਾ ਜੀ ਸੋਨਾਲੀਕਾ 700, ਸੌਰੀ, ਸੋਨਾਲੀਕਾ DI 60। Sonalika DI 60 ਹੈਗਾ ਜੀ, ਮਾਡਲ 2000, ਕੀਮਤ 2,05,000 ਰੁਪਈਆ। ਤੇ ਇਹਦੇ ਨਾਲ ਖੜੀ ਹੈ ਜੀ ਟਰਾਲੀ। ਟਰਾਲੀ ਹੈਗੀ ਹੈ ਜੀ 1,05,000 ਰੁਪਈਏ ਦੀ। ਤੇ ਅਗਲੀ ਟਰਾਲੀ ਹੈਗੀ ਹੈ ਜੀ 83,000 ਰੁਪਈਏ ਦੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਧਰ ਅੱਗੇ ਖੜਾ ਦੋਸਤੋ ਸਵਰਾਜ, ਇੱਧਰ ਅੱਗੇ ਖੜਾ ਜੀ ਆਇਸ਼ਰ 241, 99 ਮਾਡਲ ਹੈ, 1,55,000 ਰੁਪਈਆ ਕੀਮਤ ਆ। ਟਰੈਕਟਰ ਦੇ ਟਾਇਰ ਹੈਗੇ ਜੀ 85 ਕੁ ਪੈਸੇ, ਬਾਕੀ ਕੰਡੀਸ਼ਨ ਵੀ ਸਾਫ ਸੁਥਰੀ ਆ। ਅੱਗੇ ਖੜਾ ਜੀ ਸਵਰਾਜ 855, ਮਾਡਲ 2004, ਕੀਮਤ 2,85,000। 2,85,000 ਰੁਪਈਆ ਟਰੈਕਟਰ ਦਾ ਰੇਟ ਆ ਜੀ। ਟਾਇਰ ਹੈਗੇ ਆ ਟਰੈਕਟਰ ਦੇ ਚਾਰੋਂ ਹੀ 90 ਪੈਸੇ, ਤੁਸੀਂ ਚੈੱਕ ਕਰ ਸਕਦੇ ਹੋ, 90 ਪੈਸੇ ਟਾਇਰ, ਗੁੱਡੀਅਰ ਕੰਪਨੀ ਦੇ ਚਾਰੇ ਟਾਇਰ। ਅੱਗੇ ਖੜਾ ਜੀ ਸੋਨਾਲੀਕਾ 60। ਸੋਨਾਲੀਕਾ 60 ਦੇ ਚਾਰੇ ਟਾਇਰ ਨਵੇਂ ਆ, ਮਾਡਲ 17 ਹੈ, ਕੀਮਤ 5,15,000 ਰੁਪਈਆ। Double distributor, top model tractor. ਇਹਦੇ ਨਾਲ ਖੜਾ ਜੀ ਮਹਿੰਦਰਾ ਅਰਜਨ 605। 605 ਟਰੈਕਟਰ ਖੜਾ ਹੈ ਜੀ, ਨੋਵੋ ਮਾਡਲ ਹੈਗਾ ਜੀ ਟਰੈਕਟਰ ਦਾ 20 20 ਦਾ ਮਾਰਕਾ, 21 ਦੀ ਕਾਪੀ ਆ, 6,65,000 ਰੁਪਈਆ ਰੇਟ ਆ। ਡਬਲ ਡਿਸਟ੍ਰੀਬਿਊਟਰ ਹੈ ਟਰੈਕਟਰ, ਟੌਪ ਮਾਡਲ 'ਚ DX deluxe top model tractor ਆ। ਤੇ ਬਾਕੀ ਇਧਰ ਨਾਲ ਖੜਾ ਹੈ ਜੀ farm track 6055। 6055 tractor, IPTO top model tractor ਆ, 19 ਮਾਡਲ ਆ, 6,80,000 ਰੁਪਈਆ ਰੇਟ ਆ ਟਰੈਕਟਰ ਦਾ। ਡਬਲ ਡਿਸਟ੍ਰੀਬਿਊਟਰ, ਫੁੱਲ ਫੀਚਰ ਦੇ ਨਾਲ ਲੈਸ ਆ ਟਰੈਕਟਰ ਇਹ। ਸੋ ਕੋਈ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ, 20 ਸਪੀਡ ਗੇਅਰ ਬਾਕਸ। ਅੱਗੇ ਖੜਾ ਜੀ ਸੋਨਾਲੀਕਾ 750। ਇਹ ਮਾਡਲ ਹੈਗਾ ਜੀ 12, ਕੀਮਤ 3,85,000 ਰੁਪਈਆ। ਫਾਈਬਰ ਛਤਰੀ ਦਾ ਸਿਸਟਮ ਵਗੈਰਾ ਲੱਗਿਆ ਹੋਇਆ ਟਰੈਕਟਰ ਦੇ। ਤੇ ਅੱਗੇ ਖੜਾ ਜੀ ਮਹਿੰਦਰਾ 265, ਮਾਡਲ ਹੈਗਾ ਜੀ 98, ਨੰਬਰ ਪੰਜਾਬ, ਕੀਮਤ 1,70,000 ਰੁਪਈਆ। ਰੰਗ ਪੇਂਟ ਦਾ ਸਾਫ ਸੁਥਰਾ, ਟਾਇਰ ਹੈਗੇ ਆ ਜੀ ਟਰੈਕਟਰ ਦੇ 70 75 ਪੈਸੇ। ਅੱਗੇ ਖੜਾ ਜੀ ਫਾਰਮ ਟਰੈਕ 60, 5 ਮਾਡਲ, ਕੀਮਤ 2,50,000, 2.5 ਲੱਖ ਰੁਪਈਆ ਕੀਮਤ ਚ ਆਏ। ਤੇ ਉਧਰ ਖੜਾ ਜੀ ਸਵਰਾਜ 744, ਮਾਡਲ 2000, ਕੀਮਤ 2,30,000।
ਅੱਗੇ ਖੜਾ ਜੀ ਸਵਰਾਜ 855, ਮਾਡਲ 2020, ਕੀਮਤ 6,30,000 ਰੁਪਈਆ। ਕੰਡੀਸ਼ਨ ਕਰੋ ਚੈੱਕ। ਅੱਗੇ ਖੜਾ ਹੈ ਫਾਰਮ ਟਰੈਕ 60, ਮਾਡਲ 2003, ਕੀਮਤ 2,40,000। ਇਸ ਟਰੈਕਟਰ ਦੀ ਕੀਮਤ ਹੈ ਜੀ 2,40,000। ਅੱਗੇ ਖੜਾ ਹੈ ਜੀ ਸੋਨਾਲੀਕਾ DI 55, model 2005, ਕੀਮਤ 2,55,000। ਤੇ ਬਾਕੀ ਰੰਗ ਪੇਂਟ ਕੰਡੀਸ਼ਨ ਕਰੋ ਚੈੱਕ। ਅੱਗੇ ਖੜਾ ਜੀ ਫਾਰਮ ਟਰੈਕ 65 EPI, ਤੇ ਇਸ ਟਰੈਕਟਰ ਦਾ ਮਾਡਲ 10 ਆ, ਕੀਮਤ 3,65,000 ਰੁਪਈਆ। Power steering, double distributor, top model tractor ਹੈ ਜੀ, 16 ਦੇ ਟਾਇਰਾਂ 'ਚ। ਅੱਗੇ ਖੜਾ ਹੈ ਸਵਰਾਜ 855, ਮਾਡਲ 2002, ਕੀਮਤ 2,65,000 ਰੁਪਈਆ। ਇਹਦੇ ਨਾਲ ਖੜਾ ਜੀ HMT 911, 97 model, 1,85,000 ਰੁਪਈਆ ਕੀਮਤ ਆ। ਇੱਧਰ ਖੜਾ ਜੀ ਸਵਰਾਜ 855, ਮਾਡਲ 2002, ਕੀਮਤ 2,65,000 ਰੁਪਈਆ। ਚਲੋ ਬਾਈ, ਆਪਣਾ ਟਰੈਕਟਰ ਜੀ ਆਪਣਾ ਕਿਹੜਾ? ਠੀਕ ਆ। ਆ ਬਾਈ ਕੋਲੇ ਖੜਾ ਜੀ ਫਾਰਮ ਟਰੈਕ 60 65, ਤੇ ਨੰਬਰ ਦੱਸ ਦਿਓ ਬਾਈ ਜੀ ਆਪਣਾ। ਠੀਕ ਆ। ਆ ਬਾਈ ਦਾ ਮੋਬਾਈਲ ਨੰਬਰ ਆ ਜੀ।
9464923018।
ਠੀਕ ਆ ਜੀ। ਤੇ ਆਹ ਟਰੈਕਟਰ ਖੜਾ ਜੀ ਬਾਈ ਕੋਲੇ farm track 65 EPI double distributor, top model tractor ਆ, ਮਾਡਲ 2011, ਕੀਮਤ ਹੈਗੀ ਹੈ ਜੀ 3,75,000 ਰੁਪਈਆ। ਬਾਕੀ ਫੋਨ ਕਰਕੇ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਖੜਾ ਜੀ ਸਵਰਾਜ 855, ਮਾਡਲ ਹੈਗਾ ਜੀ 2012, ਕੀਮਤ 4.5 ਲੱਖ ਰੁਪਈਆ। ਤੇ ਬਾਈ ਦਾ ਲੈ ਕੇ ਦਿੰਦੇ ਜੀ ਮੋਬਾਈਲ ਨੰਬਰ। ਬਾਈ, ਮੋਬਾਈਲ ਨੰਬਰ ਦੱਸ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।
ਮੋਬਾਈਲ 99687 03957।
ਠੀਕ ਹੈ ਜੀ। ਤੇ ਇਹ ਟਰੈਕਟਰ ਲਾਸਟ ਹੋ ਕਿੰਨੇ ਦਾ ਜਾਊਗਾ ਜੀ?
ਇਹ ਹੋ ਜੂ 30 ਦਾ।
30 ਦਾ ਜੀ?
430 ਦਾ।
ਠੀਕ ਆ ਜੀ। ਤੇ ਹੋਰ ਕਿਹੜਾ ਟਰੈਕਟਰ ਹੈ ਜੀ ਆਪਣੇ ਕੋਲ?
ਇਹੀ ਹੈ ਜੀ।
ਇਹੀ ਹੈ ਇਕੱਲਾ ਹੀ? ਠੀਕ ਆ ਜੀ। ਸੋ ਦੋਸਤੋ, ਟਰੈਕਟਰ ਬਾਰੇ ਜਾਣਕਾਰੀ ਲੈਣ ਵਾਸਤੇ ਬਾਈ ਨਾਲ ਕਰੋ ਗੱਲ। ਤੇ ਅੱਗੇ ਖੜਾ ਜੀ 2511, ਮਾਡਲ 92, ਕੀਮਤ 1,10,000 ਰੁਪਈਆ। ਇਹਦੇ ਨਾਲ ਖੜਾ ਜੀ ਮਹਿੰਦਰਾ 265, 98 ਮਾਡਲ ਆ, 1,70,000 ਰੁਪਈਆ ਕੀਮਤ ਆ ਟਰੈਕਟਰ ਦੀ। ਇੱਧਰ ਖੜਾ ਜੀ ਸਵਰਾਜ 855, ਮਾਡਲ 20, ਕੀਮਤ 6,40,000। Top model 5 star tractor IPTO ਦੇ ਵਿੱਚ। ਇਹਦੇ ਨਾਲ ਖੜਾ ਜੀ ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਆ ਗਿਆ ਜੀ, ਮਾਡਲ 2018, ਕੀਮਤ 6,55,000 ਰੁਪਈਆ। ਤੇ ਮਗਰਲੇ ਟਾਇਰ ਹੈਗੇ ਜੀ ਅਲਾਈਅੰਸ ਦੇ, ਰੇਡੀਅਲ ਟਾਇਰ ਆ ਤੇ ਕਨੋਪੀ ਵਗੈਰਾ ਕੰਪਨੀ ਫਿਟਡ ਆਉਂਦੀ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਆ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ 99, ਕੀਮਤ 2,10,000 ਰੁਪਈਆ।
ਇਹਦੇ ਨਾਲ ਖੜਾ ਜੀ ਸਵਰਾਜ 735, 99 ਮਾਡਲ, 2,05,000 ਰੁਪਈਆ ਰੇਟ ਆ ਟਰੈਕਟਰ ਦਾ। ਅੱਗੇ ਆ ਗਿਆ ਜੀ ਨਿਊ ਹਾਲੈਂਡ 3602, ਮਾਡਲ 20, ਕੀਮਤ 5,75,000। ਬਾਕੀ ਟਰੈਕਟਰ ਦੀ ਕੰਡੀਸ਼ਨ ਵਗੈਰਾ ਕਰੋ ਚੈੱਕ। ਇਹਦੇ ਨਾਲ ਖੜਾ ਹੈ ਜੀ ਮਹਿੰਦਰਾ ਅਰਜਨ 605 DX deluxe model ਆ, ਡੀਜੀ ਸੈਂਸ ਦੇ ਨਾਲ ਆ, ਫੁੱਲ ਟੌਪ ਮਾਡਲ ਟਰੈਕਟਰ ਹੈ ਜੀ ਇਹ ਮਹਿੰਦਰਾ ਦਾ। ਮਾਡਲ ਹੈਗਾ 2021, ਕੀਮਤ 6,85,000 ਤੇ ਰੰਗ ਪੇਂਟ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਜੀ ਫਾਰਮ ਟਰੱਕ 60, 2000 ਮਾਡਲ, 1,85,000 ਰੁਪਏ ਰੇਟ ਆ। ਅੱਗੇ ਆ ਗਿਆ ਜੀ ਸਵਰਾਜ 735 ਮਾਡਲ 2003, ਕੀਮਤ 2,30,000। ਇਹਦੇ ਨਾਲ ਖੜਾ ਜੀ ਸਵਰਾਜ 744, 2001 ਮਾਡਲ, 2,42,000 ਰੁਪਈਆ ਰੇਟ ਆ ਟਰੈਕਟਰ ਦਾ।